ਪਿਆਰਿਓ, ਸਤਿ ਸ੍ਰੀ ਅਕਾਲ, ਮੈਂ ਹਾਂ ਬਖਸ਼ੀਸ਼ ਸਿੰਘ ਆਜ਼ਾਦ। ਅੱਜ ਚਾਰ ਵੱਡੀਆਂ ਖਬਰਾਂ ਨੇ। 50 ਬੰਬਾਂ ਦੀ ਬਰਾਮਦਗੀ ਨੂੰ ਲੈ ਕੇ ਰੌਲਾ ਵੱਡਾ ਪੈ ਗਿਆ ਹੈ। ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਇਸ ਮੁੱਦੇ ਤੇ ਪੂਰੇ ਗਰਮ ਹੋਏ, ਉਹਨਾਂ ਨੇ ਸਖਤ ਕਾਰਵਾਈ ਕਰਨ ਦੇ ਹੁਕਮ ਦਿੱਤੇ ਤੇ ਹੁਣ ਕਾਂਗਰਸ ਦੇ ਸੀਨੀਅਰ ਆਗੂ ਤੇ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੇ ਉੱਪਰ 50 ਬੰਬਾਂ ਦੇ ਮਾਮਲੇ ਨੂੰ ਲੈ ਕੇ ਪਰਚਾ ਦਰਜ ਕਰ ਦਿੱਤਾ ਗਿਆ ਹੈ, FIR ਦਰਜ ਕਰ ਦਿੱਤੀ ਗਈ ਹੈ। FIR ਦੇ ਵਿੱਚ ਦੋ ਵੱਡੀਆਂ ਧਾਰਾਵਾਂ ਲੱਗੀਆਂ ਨੇ, 197 ਤੇ 353, ਔਰ ਇਹਦੀ ਵੱਡੇ ਪੱਧਰ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਕਿਸੇ ਵੀ ਵੇਲੇ ਪ੍ਰਤਾਪ ਸਿੰਘ ਬਾਜਵਾ ਦੀ ਗ੍ਰਿਫਤਾਰੀ ਵੀ ਹੋ ਸਕਦੀ ਹੈ। ਹੁਣ ਇਹਦੇ ਬਾਰੇ ਤੁਸੀਂ ਸਾਰੇ ਆਪੋ ਆਪਣਾ ਵਿਚਾਰ ਜ਼ਰੂਰ ਲਿਖੀ ਜਾਇਓ। ਕੀ ਭਗਵੰਤ ਮਾਨ ਸਰਕਾਰ ਪਰਚਾ ਗਲਤ ਕਰ ਰਹੀ ਹੈ ਪ੍ਰਤਾਪ ਸਿੰਘ ਬਾਜਵਾ ਤੇ, ਕਾਰਵਾਈ ਗਲਤ ਕਰ ਰਹੀ ਹੈ, ਜਾਂ ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਹੀ ਗਲਤ ਹੈ? ਤੁਹਾਨੂੰ ਕੀ ਲੱਗਦਾ ਹੈ? ਤੁਹਾਡਾ ਕਮੈਂਟ, ਕੀਮਤੀ ਵਿਚਾਰ ਇਹਦੇ ਬਾਰੇ ਜ਼ਰੂਰ ਆਉਣਾ ਚਾਹੀਦਾ ਹੈ, ਕਿਉਂਕਿ ਪਰਚਾ ਦਰਜ ਹੋ ਗਿਆ ਤੇ ਪਰਚਾ ਦਰਜ 50 ਬੰਬਾਂ, 50 ਗ੍ਰਨੇਡਾਂ ਦੇ ਮਾਮਲੇ ਨੂੰ ਲੈ ਕੇ ਹੋਇਆ, ਤਾਂ ਹੁਣ ਗ੍ਰਿਫਤਾਰੀ ਇਸ ਮਾਮਲੇ 'ਚ ਹੋ ਸਕਦੀ ਹੈ। ਉਧਰ ਪੂਰੀ ਕਾਂਗਰਸ ਜਿਹੜੀ ਆ, ਉਹਦੇ ਵੱਡੇ ਬਿਆਨ ਆ ਰਹੇ ਨੇ। ਰਾਜਾ ਵੜਿੰਗ ਵੀ ਬੋਲਿਆ, ਸੁਖਜਿੰਦਰ ਰੰਧਾਵਾ ਵੀ ਬੋਲਿਆ, ਦੂਜੇ ਕਾਂਗਰਸ ਦੇ ਆਗੂ ਵੀ ਬੋਲ ਰਹੇ ਨੇ। ਹੁਣ ਤੁਹਾਨੂੰ ਪੂਰੀ ਜਾਣਕਾਰੀ ਆਪਾਂ ਚਾਰੋਂ ਖਬਰਾਂ ਦੀ ਵਾਰੀ-ਵਾਰੀ ਦਿੰਨੇ ਆ। ਹੁਣ ਜਿਹੜਾ ਪ੍ਰਤਾਪ ਸਿੰਘ ਬਾਜਵਾ, ਵਿਰੋਧੀ ਧਿਰ ਦਾ ਨੇਤਾ, ਇਹਨੇ ਇਹ ਬਿਆਨ ਦਿੱਤਾ ਸੀ ਕਿ ਪੰਜਾਬ ਦੇ ਵਿੱਚ 50 ਹੈਂਡ ਗ੍ਰਨੇਡ ਬੰਬ ਜਿਹੜੇ ਨੇ ਉਹ ਆ ਚੁੱਕੇ ਹੋਏ ਨੇ, ਜਿਨ੍ਹਾਂ ਚੋਂ 18 ਚੱਲ ਗਏ ਨੇ, 32 ਅਜੇ ਪੰਜਾਬ ਦੇ ਵਿੱਚ ਚੱਲਣੇ ਨੇ। ਜਦੋਂ ਇਹਦਾ ਇਹ ਬਿਆਨ ਆਇਆ ਤੇ ਜਿੱਥੇ ਪੰਜਾਬ ਦੇ ਲੋਕਾਂ ਨੂੰ ਵੱਡੀ ਹੈਰਾਨੀ ਹੋਈ, ਉੱਥੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਫਿਰ ਮੌਕਾ ਹੱਥੋਂ ਨਹੀਂ ਜਾਣ ਦਿੱਤਾ। ਉਹ ਵੀ ਆ ਗਏ ਕੈਮਰਿਆਂ ਦੇ ਮੂਹਰੇ। ਹਾਂ, ਹੋਰ ਕਿਸੇ ਮੁੱਦੇ ਤੇ ਉਹ ਛੇਤੀ ਕਈ ਵਾਰ ਨਹੀਂ ਆਉਂਦੇ, ਪਰ ਇਸ ਮੁੱਦੇ ਤੇ ਆ ਗਏ। ਤੇ ਫਿਰ ਮੁੱਖ ਮੰਤਰੀ ਭਗਵੰਤ ਮਾਨ ਨੇ ਪੂਰੇ ਗੁੱਸੇ ਦੇ ਵਿੱਚ ਇਹ ਕਿਹਾ ਵੀ ਪ੍ਰਤਾਪ ਸਿੰਘ ਬਾਜਵਾ ਜਿਹੜੀ ਇਹ ਪੁਖਤਾ ਜਾਣਕਾਰੀ ਦੇ ਰਿਹਾ ਦਾਅਵੇ ਨਾਲ, ਜੇ ਤਾਂ ਉਹਦੇ ਕੋਲ ਇਹ ਜਾਣਕਾਰੀ ਪੁਖਤਾ ਹੈ ਜਿਹੜੀ ਉਹ ਬੋਲ ਰਿਹਾ, ਫਿਰ ਉਹ ਸਾਨੂੰ, ਸਰਕਾਰ ਨੂੰ ਤੇ ਪੁਲਿਸ ਨੂੰ ਦੱਸੇ ਵੀ 32 ਬੰਬ ਕਿੱਥੇ ਨੇ, ਤੇ ਜੇ ਨਹੀਂ ਜਾਣਕਾਰੀ ਦਿੰਦਾ ਤਾਂ ਫਿਰ ਉਹਦੇ ਤੇ ਸਖਤ ਕਾਰਵਾਈ ਕਰਾਂਗੇ। ਵੀ ਜਾਣ ਕੇ ਕਿਉਂ ਨਹੀਂ ਦੱਸ ਰਿਹਾ ਕਿ ਜਾਂ ਫਿਰ ਦਹਿਸ਼ਤ ਫੈਲਾਉਣ ਲਈ ਝੂਠ ਬੋਲ ਰਿਹਾ। ਫਿਰ ਪ੍ਰਤਾਪ ਸਿੰਘ ਬਾਜਵਾ ਦੇ ਘਰ ਪੁਲਿਸ ਵੱਡੀ ਮਾਤਰਾ 'ਚ ਕੱਲ੍ਹ ਗਈ। ਪ੍ਰਤਾਪ ਸਿੰਘ ਬਾਜਵਾ ਕੋਲੋਂ ਪੁੱਛਗਿੱਛ ਦੀ ਕੋਸ਼ਿਸ਼ ਕੀਤੀ ਗਈ। ਜਿਹੜੇ ਕਾਊਂਟਰ ਇੰਟੈਲੀਜੈਂਸ ਦੇ AIG madam doctor Ravjot Kaur Grewal, ਉਹਨਾਂ ਦੀ ਅਗਵਾਈ 'ਚ ਪੁਲਿਸ ਗਈ ਸੀ ਔਰ ਪ੍ਰਤਾਪ ਸਿੰਘ ਬਾਜਵਾ ਨੂੰ ਉਹਨਾਂ ਨੇ ਪੁੱਛਗਿੱਛ ਕੀਤੀ ਘਰ ਜਾ ਕੇ ਵੀ ਸਾਨੂੰ ਤੁਸੀਂ ਦੱਸੋ, ਉਹ 18 ਬੰਬ ਜਿਹੜੇ ਚੱਲੇ ਨੇ ਤੇ ਜਿਹੜੇ 32 ਅਜੇ ਚੱਲਣੇ ਨੇ, ਉਹ ਕਿੱਥੇ ਨੇ?
ਤੁਹਾਨੂੰ ਇਹ ਜਾਣਕਾਰੀ ਕਿੱਥੋਂ ਮਿਲੀ ਹੈ? ਤੁਹਾਡਾ ਸਰੋਤ ਕੀ ਹੈ ਜਾਣਕਾਰੀ ਦਾ? ਪ੍ਰਤਾਪ ਸਿੰਘ ਬਾਜਵਾ ਨੇ ਬਾਅਦ ਚ ਮੀਡੀਆ ਦੇ ਸਾਹਮਣੇ ਕਲੀਅਰ ਕਹਿਤਾ ਵੀ ਮੈਂ ਇਹ ਨਹੀਂ ਦੱਸਣਾ ਵੀ ਮੈਨੂੰ ਪਤਾ ਕਿੱਥੋਂ ਲੱਗਾ। ਉਹਨਾਂ ਨੇ ਕੁਝ ਗੋਲਮੋਲ ਗੱਲਾਂ ਕੀਤੀਆਂ ਵੀ ਦੇਖੋ, ਮੇਰੇ ਇੰਟੈਲੀਜੈਂਸ ਦੇ ਵਿੱਚ ਵੀ ਕੁਝ ਜਾਣਕਾਰ ਬੰਦੇ ਨੇ, ਸੈਂਟਰ ਦੀਆਂ ਏਜੰਸੀਆਂ 'ਚ ਵੀ ਨੇ, ਮੇਰੇ ਨਾਲ ਸੰਪਰਕ ਹੈ, ਕੈਬਨਿਟ ਰੈਂਕ ਹੈ ਮੇਰੇ ਕੋਲ, ਕੈਬਨਿਟ ਮੰਤਰੀ ਦਾ, ਵਿਰੋਧੀ ਧਿਰ ਦਾ ਰੈਂਕ ਹੈ, ਇਸ ਕਰਕੇ ਮੈਨੂੰ ਜਾਣਕਾਰੀਆਂ ਮਿਲਦੀਆਂ ਨੇ। ਪਰ ਉਹਨਾਂ ਨੇ ਜਦੋਂ ਸਰੋਤ ਨਹੀਂ ਦੱਸਿਆ ਤਾਂ ਫਿਰ ਹੁਣ ਉਹਨਾਂ ਦੇ ਉੱਪਰ ਪਰਚਾ ਦਰਜ ਹੋ ਗਿਆ, ਕਾਰਵਾਈ ਅੱਗੇ ਵੱਧ ਸਕਦੀ ਹੈ ਔਰ ਕਿਸੇ ਵੀ ਟਾਈਮ ਗ੍ਰਿਫਤਾਰੀ ਪ੍ਰਤਾਪ ਸਿੰਘ ਬਾਜਵਾ ਦੀ ਹੋ ਸਕਦੀ ਹੈ। ਹੁਣ ਤੁਸੀਂ ਇਹਦੇ ਤੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਕੀ ਪ੍ਰਤਾਪ ਸਿੰਘ ਬਾਜਵਾ ਦੀ ਇਸ ਮਾਮਲੇ 'ਚ ਗ੍ਰਿਫਤਾਰੀ ਹੋਣੀ ਚਾਹੀਦੀ ਹੈ ਜਾਂ ਨਹੀਂ ਹੋਣੀ ਚਾਹੀਦੀ? ਕੀ ਇਸ ਮਾਮਲੇ 'ਚ ਭਗਵੰਤ ਮਾਨ ਸਰਕਾਰ ਗਲਤ ਕਰ ਰਹੀ ਹੈ ਜਾਂ ਪ੍ਰਤਾਪ ਸਿੰਘ ਬਾਜਵਾ ਹੀ ਗਲਤ ਕਰ ਰਹੇ ਨੇ? ਇਹ ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਇਸ ਮਸਲੇ ਤੇ ਕੀਮਤੀ ਵਿਚਾਰ ਲਿਖਿਓ। ਹੁਣ ਅਗਲੀ ਵੱਡੀ ਖਬਰ ਹੈ ਕਿ ਬੀਤੇ ਕੱਲ ਜਿਹੜੀ ਜਲੰਧਰ ਕਾਊਂਟਰ ਇੰਟੈਲੀਜੈਂਸ ਹੈ, ਉਹਦਾ ਇੱਕ ਵੱਡਾ ਦਾਅਵਾ ਮੀਡੀਆ ਦੇ ਵਿੱਚ ਆਇਆ ਕਿ ਅਸੀਂ ਧਮਾਕਾ ਖੇਜ ਸਮੱਗਰੀ ਦੇ ਨਾਲ, ਅਸੀਂ RDSX ਦੇ ਗ੍ਰਨੇਡਾਂ ਦੇ ਨਾਲ ਚਾਰ ਬੰਦੇ ਫੜੇ ਨੇ ਔਰ ਉਹ ਚਾਰੇ ਜਿਹੜੇ ਨੇ ਉਹਨਾਂ ਤੋਂ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ, ਜਿਨ੍ਹਾਂ 'ਚ ਦੋ ਸਕੇ ਭਰਾ ਹੋਣ ਦਾ ਦਾਅਵਾ ਵੀ ਕੀਤਾ ਗਿਆ। ਹੁਣ ਸਵਾਲ ਇੱਥੇ ਨਾਲ ਹੀ ਇਹ ਜੁੜਿਆ ਕਿ ਜਿਸ ਤਰ੍ਹਾਂ ਪਿਛਲੇ ਦਿਨਾਂ ਤੋਂ ਪੰਜਾਬ ਦੇ ਵਿੱਚ ਗ੍ਰਨੇਡ, ਹੱਥ ਗੋਲੇ, ਬੰਬ ਜਿਹੜੇ ਨੇ ਉਹ ਡਿੱਗਣ ਤੇ ਚੱਲਣ ਦੀ ਗੱਲ ਆ ਰਹੀ ਹੈ, ਉਹਦਾ ਭਗਵੰਤ ਮਾਨ ਸਰਕਾਰ ਜਾਂ ਪੁਲਿਸ ਕੀ ਜਵਾਬ ਦੇ ਰਹੀ ਹੈ? ਪ੍ਰਤਾਪ ਸਿੰਘ ਬਾਜਵਾ ਨੇ ਕਹਿਤਾ, ਠੀਕ ਹੈ, ਉਹ ਤੇ ਪਰਚਾ ਦਰਜ ਕਰ ਲਿਆ, ਪਰ ਕੀ ਪੰਜਾਬ 'ਚ ਕੁਝ ਹੋ ਨਹੀਂ ਰਿਹਾ? ਸਵਾਲ ਇਹ ਹੈ। ਦੇਖੋ, ਪੰਜਾਬ ਦੇ ਅੰਦਰ ਪਿਛਲੇ 1.5-2 ਮਹੀਨਿਆਂ ਤੋਂ ਇਹ ਕੰਮ ਵੱਡੇ ਪੱਧਰ ਤੇ ਸਾਹਮਣੇ ਆਇਆ। ਕਦੇ ਜਿਹੜੇ ਐਕਸ ਕੈਬਨਿਟ ਮਿਨਿਸਟਰ ਮਨੋਰੰਜਨ ਕਾਲੀਆ ਦੇ ਘਰ ਦੇ ਵਿੱਚ ਹੈਂਡ ਗ੍ਰਨੇਡ ਡਿੱਗਦਾ ਹੈ, ਕਦੇ ਇੱਕ ਯੂਟਿਊਬਰ ਜਿਹੜਾ ਜਲੰਧਰ ਦੇ ਨੇੜੇ ਪਿੰਡ ਹੈ, ਉਹਦੇ ਘਰ ਦੇ ਵਿੱਚ ਹੈਂਡ ਗ੍ਰਨੇਡ ਡਿੱਗਦਾ ਹੈ, ਕਦੇ ਇੱਕ ਮੰਦਰ ਅੰਮ੍ਰਿਤਸਰ ਦੇ ਵਿੱਚ ਉੱਥੇ ਹੈਂਡ ਗ੍ਰਨੇਡ ਡਿੱਗਦਾ ਹੈ, ਕਦੇ ਪੁਲਿਸ ਚੌਂਕੀਆਂ ਤੇ ਪੁਲਿਸ ਥਾਣਿਆਂ ਦੇ ਵਿੱਚ ਜਾਂ ਅੱਗੇ ਧਮਾਕੇ ਹੁੰਦੇ ਨੇ। ਤਾਂ ਫਿਰ ਸਵਾਲ ਤਾਂ ਇੱਥੇ ਬਣਦਾ ਨਾ, ਦੋ ਸਵਾਲ ਬਣਦੇ ਨੇ। ਪਹਿਲਾ ਵੀ ਇਹ ਕਿਉਂ ਹੋ ਰਿਹਾ ਹੈ? ਦੂਜਾ, ਇਹਦੀ ਸੂਚਨਾ ਪਹਿਲਾਂ ਕਿਤੇ ਵੀ ਪੁਲਿਸ ਜਾਂ ਇੰਟੈਲੀਜੈਂਸ ਕਿਉਂ ਨਹੀਂ ਲਾ ਪਾਈ? ਹੁਣ ਸਵਾਲ ਤਾਂ ਪ੍ਰਤਾਪ ਸਿੰਘ ਬਾਜਵਾ ਤੇ ਵੀ ਹੈ ਵੀ ਜਿਹੜਾ ਸੋਰਸ, ਜਿਹੜਾ ਸੂਤਰ ਪ੍ਰਤਾਪ ਸਿੰਘ ਬਾਜਵਾ ਨੂੰ ਇਹ ਜਾਣਕਾਰੀ ਦੇ ਰਿਹਾ ਹੈ, ਉਹ ਸਰਕਾਰ ਨੂੰ ਕਿਉਂ ਨਹੀਂ ਦੇ ਰਿਹਾ? ਤੇ ਪ੍ਰਤਾਪ ਸਿੰਘ ਬਾਜਵਾ ਇਹ ਪੁਖਤਾ ਜਾਣਕਾਰੀ ਸਰਕਾਰ ਨੂੰ ਕਿਉਂ ਨਹੀਂ ਦੇਣਾ ਚਾਹੁੰਦੇ? ਕਿ ਉਹ ਪੰਜਾਬ 'ਚ ਕੋਈ ਵੱਡੀ ਘਟਨਾ ਉਡੀਕ ਰਹੇ ਨੇ?
ਪੁੱਛਿਆ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਇਦਾਂ ਹੀ ਆ, ਪਰ ਉਹਨਾਂ ਦਾ ਪੁੱਛਣਾ ਸਿਆਸੀ ਮੰਤਵ ਲਈ ਹੋ ਸਕਦਾ ਹੈ, ਆਪਣਾ ਕੋਈ ਸਿਆਸੀ ਮੰਤਵ ਨਹੀਂਗਾ। ਆਪਾਂ ਪ੍ਰਤਾਪ ਸਿੰਘ ਬਾਜਵਾ ਨੂੰ ਪੁੱਛਣਾ ਚਾਹੁੰਦੇ ਹਾਂ, ਬਾਜਵਾ ਸਾਹਿਬ, ਤੁਸੀਂ ਕੀ ਉਡੀਕਦੇ ਹੋ ਫਿਰ? ਨੁਕਸਾਨ। ਹੁਣ ਅਗਲੀ ਵੱਡੀ ਖਬਰ ਜਿਹੜੀ ਪੰਜਾਬ ਤੋਂ ਹੀ ਆ ਰਹੀ ਹੈ, ਉਹ ਭਰਾਓ, ਬਿਆਸ ਦਰਿਆ ਦੇ ਵਿੱਚ ਚਾਰ ਮੁੰਡੇ ਨਹਾਉਣ ਗਏ ਸੀ, 18 ਤੋਂ 20 ਸਾਲ ਉਮਰ ਦੇ, ਚਾਰੋਂ ਹੀ ਡੁੱਬ ਗਏ ਨੇ। ਦੋ ਮ੍ਰਿਤਕ ਮਿਲ ਗਏ ਨੇ, ਦੋ ਦੀ ਭਾਲ ਅਜੇ ਜਾਰੀ ਹੈ। ਪਰ ਸਵਾਲ ਇੱਥੇ ਫਿਰ ਖੜ੍ਹਾ ਹੋ ਗਿਆ, ਹੁਣ ਇਹ ਮੁੰਡੇ ਜਿਹੜੇ ਪੀਰੇ ਕੇ ਪਿੰਡ ਦੇ ਆ ਤੇ ਇਹ ਨਹਾਉਣ ਗਏ ਸੀ ਵਿਸਾਖੀ ਤੇ, ਇਦਾਂ ਹੋ ਗਿਆ। ਘਟਨਾ ਮੰਦਭਾਗੀ ਹੈ, ਘਟਨਾ ਵੱਡੀ ਹੈ, ਦਰਦਨਾਕ ਹੈ, ਗੱਭਰੂ ਪੁੱਤ ਮਾਪਿਆਂ ਦੇ ਤੁਰ ਗਏ। ਪਰ ਇੱਥੇ ਯਾਰ ਕੁਝ ਗੱਲਾਂ ਸੋਚਣ ਵਾਲੀਆਂ ਨੇ। ਰੋਜ਼ਾਨਾ ਹੀ ਇਦਾਂ ਦੀਆਂ ਘਟਨਾਵਾਂ ਵਾਪਰਦੀਆਂ ਜਿੱਥੇ ਸ਼ਰੇਆਮ ਇਹ ਪਤਾ ਲੱਗ ਰਿਹਾ ਹੁੰਦਾ ਕਿ ਦਿਮਾਗ ਤੋਂ ਕੰਮ ਨਹੀਂ ਲਿਆ ਗਿਆ, ਅਣਗਹਿਲੀ ਕੀਤੀ ਗਈ ਹੈ, ਚੌੜ ਕੀਤੀ ਗਈ ਹੈ, ਸ਼ਰਾਰਤ ਹੋਈ ਹੈ, ਜਾਂ ਜਿਹਨੂੰ ਆਪਾਂ ਕਹਿੰਦੇ ਆ ਕਿ ਮੱਛਰਨ ਕਰਕੇ ਇਹ ਘਟਨਾਵਾਂ ਦਰਦਨਾਕ ਵਾਪਰ ਜਾਂਦੀਆਂ ਨੇ। ਬਹੁਤ ਸਾਰੇ ਲੋਕ ਸੈਲਫੀਆਂ ਲੈਂਦੇ ਜਿਹੜੇ ਨੇ, ਉਹ ਇਦਾਂ ਦੀਆਂ ਦਰਦਨਾਕ ਘਟਨਾਵਾਂ ਦਾ ਸ਼ਿਕਾਰ ਹੁੰਦੇ ਨੇ। ਹੁਣ ਇਹ ਚਾਰੋਂ ਪੁੱਤ ਜਿਹੜੇ ਰੁੜ੍ਹੇ ਨੇ, ਜਿਹੜੇ ਮਰੇ ਨੇ, ਦੁੱਖ ਹੁੰਦਾ ਸੁਣ ਕੇ ਬਹੁਤ, ਤੁਹਾਨੂੰ ਵੀ ਹੋਇਆ ਹੋਊਗਾ, ਉਹਨਾਂ ਦੇ ਘਰ ਅੱਜ ਸੱਥਰ ਵਿਛੇ ਨੇ। ਪਰ ਪਹਿਲਾਂ ਵਿਅਕਤੀ ਨੂੰ ਕਾਫੀ ਹੱਦ ਤੱਕ ਅਕਲ ਨਾਲ ਅੰਦਾਜ਼ਾ ਹੋ ਜਾਂਦਾ ਕਿ ਯਾਰ ਜੇ ਮੈਂ ਇੱਥੇ ਐਂ ਕਰਾਂਗਾ ਤਾਂ ਇਹਦਾ ਆਹ ਨਤੀਜਾ ਨਿਕਲ ਸਕਦਾ, ਪਰ ਉਹਨਾਂ ਮੁੰਡਿਆਂ ਨੇ ਇਹ ਅੰਦਾਜ਼ਾ ਨਹੀਂ ਲਾਇਆ। ਬਹੁਤ ਸਾਰੇ ਮੁੰਡੇ ਨੇ ਜਿਹੜੇ ਨਹਿਰਾਂ 'ਚ ਨਹਾਉਣ ਜਾਂਦੇ ਨੇ, ਆਹ ਰੀਲਾਂ ਬਣਾ ਕੇ ਪਾਉਣ ਦਾ ਇੱਕ ਰਿਵਾਜ ਚੱਲ ਪਿਆ, ਤੁਸੀਂ ਵੇਖੀਆਂ ਹੋਣਗੀਆਂ ਰੀਲਾਂ, ਜਿੱਥੇ ਨਹਿਰ ਦੇ ਵਿੱਚ ਉਸ ਜਗ੍ਹਾ ਤੇ ਉਸ ਤਰੀਕੇ ਨਾਲ ਛਾਲ ਮਾਰੀ ਜਾ ਰਹੀ ਹੁੰਦੀ ਆ ਰੀਲ ਬਣਾਉਣ ਲਈ, ਜਿੱਥੇ ਐਂ ਦਿਖਾਇਆ ਜਾ ਸਕੇ ਵੀ ਜਿਵੇਂ ਕਿਸੇ ਨੇ ਧੱਕਾ ਦੇਤਾ ਹੈ ਜਾਂ ਮਤਲਬ ਇਹ ਵਿਚਾਰਾ ਅਚਨਚੇਤੀ ਡਿੱਗ ਪਿਆ, ਤੇ ਫਿਰ ਉਹਨਾਂ ਨੂੰ ਇਹ ਲੱਗਦਾ ਹੁੰਦਾ ਵੀ ਅਸੀਂ ਤਾਂ ਨਿਕਲ ਹੀ ਆਉਣਾ, ਪਾਣੀ ਚਾਹੇ ਕਿੰਨਾ ਵੀ ਮੂੰਹ ਜ਼ੋਰ ਹੈ। ਇਦਾਂ ਨਹੀਂ ਕਰਨਾ ਚਾਹੀਦਾ। ਮੈਨੂੰ ਇਹ ਲੱਗਦਾ ਐਵੇਂ ਇਹ ਜਿਹੜੀ ਫੁਕਰੀ ਸਟੰਟਬਾਜ਼ੀ, ਇਹਦੇ 'ਚ ਨਹੀਂ ਪੈਣਾ ਚਾਹੀਦਾ। ਜੇ ਬਹਾਦਰਾਂ ਵਾਲੇ ਕੰਮ ਕਰਨੇ ਨੇ, ਕੋਈ ਦਲੇਰੀ ਹੈ, ਤਾਂ ਉਹ ਬਹਾਦਰੀ ਵਾਲੇ ਕੰਮਾਂ ਤੇ ਦਿਖਾਉਣੀ ਚਾਹੀਦੀ ਆ, ਆਹ ਨਿੱਕੀਆਂ ਮੋਟੀਆਂ ਫੁਕਰੀਆਂ ਹਰਕਤਾਂ ਤੇ ਨਹੀਂ। ਸੋ ਇਹ ਜਿਹੜੇ ਮੁੰਡੇ ਰੁੜ੍ਹੇ ਨੇ, ਦਰਦਨਾਕ ਹਾਦਸਾ ਹੋਇਆ, ਉਹਨਾਂ ਦੇ ਪਰਿਵਾਰਾਂ ਦੇ ਨਾਲ ਹਮਦਰਦੀ ਆ। ਔਰ ਇੱਥੇ ਸਵਾਲ ਸਿਸਟਮ ਤੇ ਸਰਕਾਰਾਂ ਤੇ ਵੀ ਹੈ। ਇੱਥੇ ਚਾਹੀਦਾ ਜਿੱਥੇ ਵੀ ਇਸ ਤਰ੍ਹਾਂ ਦੀਆਂ ਸੈਂਸਿਟਿਵ ਥਾਵਾਂ ਨੇ, ਉੱਥੇ ਕੋਈ ਸਿਕਿਉਰਿਟੀ ਅਲਰਟ ਹੋਵੇ, ਉੱਥੇ ਕੋਈ ਰੋਕਣ ਵਾਲਾ ਸਰਕਾਰੀ ਨੁਮਾਇੰਦਾ ਹੋਵੇ ਜਾਂ ਨੁਮਾਇੰਦੇ ਹੋਣ, ਜਿਹੜੇ ਇਹਨਾਂ ਘਟਨਾਵਾਂ ਨੂੰ ਰੋਕਣ ਦੀ ਕੋਸ਼ਿਸ਼ ਕਰਨ। ਜਦੋਂ ਨਹੀਂ ਰੋਕਿਆ ਜਾਂਦਾ ਤਾਂ ਫਿਰ ਆਹ ਘਟਨਾਵਾਂ ਵਾਪਰਦੀਆਂ ਨੇ। ਭਾਵੇਂ ਬੇਸਮਝ ਕਹਿ ਲਓ, ਕੁਛ ਕਹਿ ਲਓ, ਪਰ ਉੱਥੇ ਪ੍ਰਬੰਧ ਨਾ ਹੋਣ ਕਰਕੇ ਵੀ ਘਟਨਾਵਾਂ ਵਾਪਰਦੀਆਂ ਨੇ।
ਅਗਲੀ ਵੱਡੀ ਖਬਰ ਹੈ, ਪੰਜਾਬ ਦੇ ਵਿੱਚ ਕੱਲ੍ਹ ਇੱਕ ਵੱਡਾ ਐਲਾਨ ਹੋਇਆ। ਉਹ ਐਲਾਨ ਇਹ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੂੰ ਅਗਲਾ ਮੁੱਖ ਮੰਤਰੀ ਬਣਾਇਆ ਜਾਊਗਾ। ਇਹ ਐਲਾਨ ਅੰਮ੍ਰਿਤਪਾਲ ਹੋਰਾਂ ਦੀ ਜਿਹੜੀ ਪਾਰਟੀ ਹੈ ਨਾ, ਜਿਹੜੀ ਉਹਨਾਂ ਨੇ ਪਿੱਛੇ ਉਹਦੇ ਪਿਤਾ ਨੇ ਤੇ ਐਮਪੀ ਸਰਬਜੀਤ ਸਿੰਘ ਖਾਲਸਾ ਹੋਰਾਂ ਨੇ ਬਣਾਈ ਹੈ, ਜਿਹਦਾ ਨਾਂ ਰੱਖਿਆ ਅਕਾਲੀ ਦਲ ਵਾਰਸ ਪੰਜਾਬ ਦੇ, ਉਹਨੇ ਇਹ ਐਲਾਨ ਕੀਤਾ। ਉਹਦੀ ਸਟੇਜ ਤੋਂ ਇਹ ਐਲਾਨ ਹੋਇਆ ਵੀ ਅੰਮ੍ਰਿਤਪਾਲ ਸਿੰਘ ਨੂੰ ਮੁੱਖ ਮੰਤਰੀ ਬਣਾਇਆ ਜਾਊਗਾ। ਹੁਣ ਇਸ ਐਲਾਨ ਦੇ ਉੱਪਰ ਕਈ ਤਰ੍ਹਾਂ ਦੇ ਸਵਾਲ ਦੂਜੀਆਂ ਪਾਰਟੀਆਂ ਨੇ ਖੜ੍ਹੇ ਕਰ ਦਿੱਤੇ ਨੇ। ਉਹ ਕਹਿੰਦੇ ਜਿਹੜਾ ਬੰਦਾ ਜੇਲ੍ਹ 'ਚ ਬੰਦ ਹੈ, ਬਿਕਰਮਜੀਤ ਮਜੀਠੀਆ ਨੇ ਤਾਂ ਇੱਥੋਂ ਤੱਕ 2 ਦਿਨ ਪਹਿਲਾਂ ਕਿਹਾ, ਉਹ ਕਹਿੰਦਾ ਅੰਮ੍ਰਿਤਪਾਲ ਪਹਿਲਾਂ ਲੋਕਾਂ ਦੇ ਮੁੰਡੇ ਗੁੰਮਰਾਹ ਕਰ ਰਿਹਾ ਸੀ ਤੇ ਬੜੀ ਇੱਕ ਭਿਆਨਕ ਪਾਸੇ ਵੱਲ ਉਹ ਮੁੰਡੇ ਜਾ ਰਹੇ ਸੀ। ਹੁਣ ਸੰਵਿਧਾਨ ਦੀ ਸਹੁੰ ਚੁੱਕਣ ਤੋਂ ਬਾਅਦ ਅੰਮ੍ਰਿਤਪਾਲ ਨੂੰ ਥੋੜ੍ਹੀ ਅਕਲ ਆ ਗਈ ਹੋਣੀ ਆ। ਇਹ ਗੱਲ ਬਿਕਰਮ ਮਜੀਠੀਆ ਨੇ ਬੋਲੀ ਆ ਅੰਮ੍ਰਿਤਪਾਲ ਬਾਰੇ। ਹੁਣ ਕੱਲ੍ਹ ਸੁਖਬੀਰ ਬਾਦਲ ਹੋਰਾਂ ਬਾਰੇ ਬਹੁਤ ਗੱਲਾਂ ਬੋਲੀਆਂ ਗਈਆਂ ਵੱਖ-ਵੱਖ ਸਟੇਜਾਂ ਤੋਂ। ਅੰਮ੍ਰਿਤਪਾਲ ਦੇ ਪਿਤਾ ਨੇ ਕਿਹਾ ਵੀ ਸੁਖਬੀਰ ਬਾਦਲ ਹੋਰੀਂ ਅਕਾਲ ਤਖਤ ਦੇ ਭਗੌੜੇ ਨੇ, ਇਹ ਅਕਾਲ ਤਖਤ ਤੋਂ ਭੱਜੇ ਹੋਏ ਨੇ ਤੇ ਹੁਣ ਸੁਖਬੀਰ ਬਾਦਲ ਨੂੰ ਹੀ ਫੇਰ ਪ੍ਰਧਾਨ ਬਣਾਇਆ ਜਾਣਾ, ਇਹ ਦੱਸਦਾ ਵੀ ਇੱਥੇ ਇਹ ਕੋਈ ਵੀ ਗੱਲ ਸਿਧਾਂਤਾਂ ਅਸੂਲਾਂ ਮੁਤਾਬਕ ਮੰਨਣੀ ਨਹੀਂ ਚਾਹੁੰਦੇ। ਉਧਰ ਬੀਬੀ ਜਗੀਰ ਕੌਰ, ਜਿਹੜੇ ਗੁਰਪ੍ਰਤਾਪ ਮੰਡਾਲਾ, ਜਿਹੜੇ ਸੁਰਜੀਤ ਸਿੰਘ ਰੱਖੜਾ, ਜਿਹੜੇ ਹੋਰ ਅਕਾਲੀ ਦਲ ਦੇ ਫਾਰਮਰ ਆਗੂ ਨੇ ਵੱਡੇ, ਉਹਨਾਂ ਨੇ ਜਦੋਂ ਸੁਖਬੀਰ ਬਾਦਲ ਨੂੰ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਗਿਆ, ਇਹਦੇ ਤੇ ਵੱਡੇ ਸਵਾਲ ਚੁੱਕੇ ਨੇ। ਉਹਨਾਂ ਨੇ ਇਹ ਕਿਹਾ ਕਿ ਬਿਲਕੁਲ ਸੁਖਬੀਰ ਬਾਦਲ ਤੇ ਉਹਨੂੰ ਪ੍ਰਧਾਨ ਬਣਾਉਣ ਵਾਲੀ ਲੀਡਰਸ਼ਿਪ ਬਿਲਕੁਲ ਗੁਰੂ ਗ੍ਰੰਥ ਸਾਹਿਬ ਜੀ ਤੋਂ ਤੇ ਅਕਾਲ ਤਖਤ ਸਾਹਿਬ ਤੋਂ ਭਗੌੜੀ ਹੋ ਗਈ ਆ, ਉਲਟ ਚੱਲ ਰਹੇ ਨੇ, ਕੋਈ ਆਦੇਸ਼ ਕੋਈ ਸਿਧਾਂਤ ਨਹੀਂ ਮੰਨ ਰਹੇ। ਹੁਣ ਇਹਦੇ ਉੱਪਰ ਤੁਸੀਂ ਆਪਣਾ ਕੀ ਵਿਚਾਰ ਲਿਖੋਗੇ? ਤੁਸੀਂ ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖਿਆ ਕਰੋ, ਕਿਉਂਕਿ ਕੀਮਤੀ ਵਿਚਾਰ ਜਦੋਂ ਤੁਹਾਡੇ ਆਉਂਦੇ ਨੇ ਤਾਂ ਪਤਾ ਲੱਗਦਾ ਹੈ ਵੀ ਕੌਣ ਕਿੱਦਾਂ ਸੋਚਦਾ ਤੇ ਜਨਤਾ ਕੀ ਸੋਚ ਰਹੀ ਹੈ। ਸੋ ਸੁਖਬੀਰ ਬਾਦਲ ਨੂੰ ਅਕਾਲੀ ਦਲ ਦਾ ਤੀਜਾ ਪ੍ਰਧਾਨ ਬਣਾਇਆ ਗਿਆ। ਪਹਿਲਾਂ ਸੁਖਬੀਰ ਬਾਦਲ ਨੇ ਉਦੋਂ ਅਸਤੀਫਾ ਦਿੱਤਾ, ਸੁਖਬੀਰ ਬਾਦਲ ਦੀ ਪ੍ਰਧਾਨਗੀ ਦੇ ਖਿਲਾਫ ਅਕਾਲੀ ਦਲ ਖੇਰੂ ਖੇਰੂ ਹੋ ਗਿਆ, ਖੱਖੜੀਆਂ ਕਰੇਲੇ ਹੋ ਗਿਆ, ਟੋਟੇ ਟੋਟੇ ਹੋ ਗਿਆ, ਪਰ ਸੁਖਬੀਰ ਨੇ ਪ੍ਰਧਾਨਗੀ ਨਹੀਂ ਛੱਡੀ। ਤੁਸੀਂ ਦੇਖੋ, ਸੁਖਬੀਰ ਬਾਦਲ ਦੀ ਪਾਰਟੀ SAD Shiromani Akali Dal, ਜਿਹਦਾ ਨਾਂ ਅੰਗਰੇਜ਼ੀ 'ਚ SAD ਲਿਖਿਆ ਜਾਂਦਾ ਹੈ, ਇਹਦੇ ਬਾਰੇ ਇੱਥੋਂ ਤੱਕ ਕਈ ਸਿਆਸੀ ਆਗੂਆਂ ਨੇ ਕਿਹਾ ਕਿ ਇਹ ਸਨ ਐਂਡ ਡੈਡ ਪਾਰਟੀ ਹੈ। S ਤੇ ਸਨ, A ਤੇ ਐਂਡ, D ਤੇ ਡੈਡ, ਸਨ ਐਂਡ ਡੈਡ। ਬਹੁਤ ਸਾਰੇ ਲੋਕਾਂ ਨੇ ਕਿਹਾ ਇਹ ਬਾਦਲ ਐਂਡ ਕੰਪਨੀ ਹੈ, ਇਹ ਪਾਰਟੀ ਨਹੀਂ ਹੈਗੀ। ਬਹੁਤ ਸਾਰੇ ਲੋਕਾਂ ਨੇ ਕਿਹਾ ਕੀ ਇਹੋ ਜਿਹੀ ਵਜ੍ਹਾ ਹੈ ਕਿ ਅਕਾਲੀ ਦਲ ਦੇ ਕੁਝ ਲੀਡਰਾਂ ਨੂੰ ਐਂ ਲੱਗਦਾ ਹੈ ਕਿ ਸੁਖਬੀਰ ਬਾਦਲ ਹੀ ਸਾਡੇ 'ਚ ਇੱਕੋ ਇੱਕ ਸਿਆਣਾ ਤੇ ਸੂਝਵਾਨ ਬੰਦਾ ਹੈ, ਬਾਕੀ ਅਕਾਲੀ ਦਲ 'ਚ ਕੋਈ ਸੁਖਬੀਰ ਬਾਦਲ ਦੀ ਥਾਂ ਲੈਣ ਵਾਲਾ ਹੈ ਹੀ ਨਹੀਂ। ਜੇਕਰ ਜਦੋਂ ਇਸ ਧਰਤੀ ਤੋਂ ਹਰੇਕ ਨੇ ਜਾਣਾ, ਆਪਾਂ ਵੀ ਜਾਣਾ, ਸੁਖਬੀਰ ਬਾਦਲ ਵੀ ਆਪਣੇ ਪਿਤਾ ਜੀ ਵਾਂਗ ਧਰਤੀ ਤੋਂ ਚਲੇ ਜਾਣਗੇ, ਉਦੋਂ ਫਿਰ ਅਕਾਲੀ ਦਲ ਦਾ ਪ੍ਰਧਾਨ ਉਹਨਾਂ ਦੇ ਪੁੱਤ ਨੂੰ ਬਣਾਇਆ ਜਾਏਗਾ। ਇਹੀ ਹੋਏਗਾ, ਕਿਉਂਕਿ ਪਹਿਲਾਂ ਤੋਂ ਹੀ ਕੁਝ ਲੋਕ ਇਹ ਕਹਿੰਦੇ ਸੀ ਤੇ ਲੱਗਦਾ ਵੀ ਇੰਜ ਹੈ ਕਿ ਅਕਾਲੀ ਦਲ ਜਿਹੜਾ ਹੈ ਇਹ ਕੋਈ ਸਿਆਸੀ ਪਾਰਟੀ ਨਹੀਂ, ਇਹ ਅਕਾਲੀ ਦਲ ਨਹੀਂ, ਇਹ ਬਾਦਲ ਦਲ ਹੈ। ਬਹੁਤ ਸਾਰੇ ਲੋਕ ਜਦੋਂ ਪਿੰਡਾਂ ਸ਼ਹਿਰਾਂ 'ਚ ਸੱਥਾਂ 'ਚ ਗੱਲ ਕਰਦੇ ਨੇ, ਉਹ ਇਹਨੂੰ ਅਕਾਲੀ ਦਲ ਨਹੀਂ ਕਹਿੰਦੇ, ਉਹ ਇਹਨੂੰ ਬਾਦਲ ਦਲ ਕਹਿੰਦੇ ਨੇ। ਕਿਉਂਕਿ 1920 'ਚ ਜਿਹੜਾ ਅਕਾਲੀ ਦਲ ਬਣਾਇਆ ਗਿਆ ਸੀ, ਉਹਦੇ ਕੁਝ ਸਿਧਾਂਤ ਸੀ, ਉਹਦੇ ਕੁਝ ਰੂਲ ਸੀ, ਉਹਦੇ ਕੁਝ ਅਸੂਲ ਸੀ, ਉਹਦੇ 'ਚ ਅੰਦਰੂਨੀ ਲੋਕਤੰਤਰ ਸੀ ਔਰ ਉਹ ਬੜੇ ਉੱਚੇ ਨਿਸ਼ਾਨੇ ਤੈਅ ਕਰਕੇ ਬਣਾਇਆ ਗਿਆ ਅਕਾਲੀ ਦਲ ਸੀ। ਉਹ ਕੋਈ ਸਿਰਫ ਰਾਜਗੱਦੀਆਂ ਦੇ ਭੁੱਖੇ ਲੋਕਾਂ ਦੀ ਭੁੱਖ ਚੋਂ ਨਹੀਂ ਸੀ ਬਣਿਆ। ਉਹਨਾਂ ਨੇ ਫਿਰ ਸੰਘਰਸ਼ ਵੀ ਲੜੇ, ਉਹਨਾਂ ਨੇ ਫਿਰ ਜੇਲ੍ਹਾਂ ਵੀ ਕੱਟੀਆਂ, ਉਹਨਾਂ ਆਗੂਆਂ ਨੇ ਬੜਾ ਕੁਝ ਕੁਰਬਾਨੀਆਂ ਕੀਤੀਆਂ ਸੀ। ਉਸ ਤੋਂ ਬਾਅਦ ਅਕਾਲੀ ਦਲ ਦੀ ਇੱਕ ਹੋਂਦ ਬਣੀ ਤੇ ਉਸ ਤੋਂ ਬਾਅਦ ਜਿਵੇਂ ਜਿਵੇਂ ਅਕਾਲੀ ਦਲ ਦੀ ਅਗਵਾਈ ਬਾਦਲਾਂ ਦੇ ਹੱਥ 'ਚ ਆਈ, ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਤੇ ਬਾਅਦ 'ਚ ਹੁਣ ਸੁਖਬੀਰ ਬਾਦਲ ਦੇ ਹੱਥ 'ਚ, ਤਾਂ ਅਕਾਲੀ ਦਲ ਆਪਣਾ ਵਜੂਦ ਗਵਾਉਂਦਾ ਗਿਆ। ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ 'ਚ ਫਿਰ ਵੀ ਅਕਾਲੀ ਦਲ ਵੋਟਾਂ ਦੇ ਪੱਖੋਂ, ਸਰਕਾਰਾਂ ਬਣਾਉਣ ਦੇ ਪੱਖੋਂ ਥੋੜ੍ਹਾ ਟਿਕਿਆ ਰਿਹਾ। ਪਰ ਜਦੋਂ ਦਾ ਪ੍ਰਕਾਸ਼ ਸਿੰਘ ਬਾਦਲ ਬਜ਼ੁਰਗ ਹੋਣੇ ਸ਼ੁਰੂ ਹੋਏ, ਸੁਖਬੀਰ ਬਾਦਲ ਗੱਭਰੂ ਹੋਏ, ਸੁਖਬੀਰ ਬਾਦਲ ਦੇ ਹੱਥ 'ਚ ਪੁੱਤਰ ਮੋਹ ਦੇ ਤਹਿਤ ਵਾਗਡੋਰ ਦਿੱਤੀ ਗਈ, ਤਾਂ ਉਸ ਤੋਂ ਬਾਅਦ ਫਿਰ ਅਕਾਲੀ ਦਲ ਕਦੇ ਵੀ ਉੱਪਰ ਨਹੀਂ ਆਇਆ, ਬੇੜਾ ਡੁੱਬਦਾ ਗਿਆ ਤੇ ਇੱਥੋਂ ਤੱਕ ਅਕਾਲੀ ਦਲ ਥੱਲੇ ਵੜ ਗਿਆ, ਇੱਥੋਂ ਤੱਕ ਥੱਲੇ ਚਲਿਆ ਗਿਆ ਜਿਹਦੇ ਬਾਰੇ ਸੋਚਿਆ ਨਹੀਂ ਸੀ ਜਾ ਸਕਦਾ। ਤੇ ਅੱਜ ਜਿਹੜੇ ਸੁਖਬੀਰ ਦੀ ਅਗਵਾਈ 'ਚ ਅਕਾਲੀ ਦਲ ਇੰਨਾ ਥੱਲੇ ਚਲਾ ਗਿਆ, ਉਹਨੂੰ ਹੀ ਫਿਰ ਪ੍ਰਧਾਨ ਬਣਾਇਆ ਜਾਣਾ, ਇਹਦਾ ਮਤਲਬ ਕੀ ਹੈ? ਇਹਦਾ ਅਰਥ ਕੀ ਹੈ? ਤੁਸੀਂ ਆਪਣਾ ਕਮੈਂਟ ਲਿਖ ਦਿਓ। ਬਹੁਤ ਮਿਹਰਬਾਨੀ, ਸ਼ੁਕਰੀਆ ਜੀ।